ਹਾਂਜੀ, ਸਤਿ ਸ਼੍ਰੀ ਅਕਾਲ। ਅੱਜ ਤੁਹਾਡੇ ਲਈ ਵੀਡੀਓ ਲੈ ਕੇ ਆਏ ਆ ਨਵੀਂ 5405 ਤੇ। ਇਹ ਆਪਾਂ ਨਵਾਂ ਲਿਆ, ਇਹਦੀ ਤੁਹਾਨੂੰ ਪਰਫਾਰਮੈਂਸ ਦਿਖਾਉਣੇ ਆ। 13 ਹਲ ਹੈ। ਇਹ ਸਰੋਂ ਵਾਲਾ ਵਾਹਣ ਆਪਣਾ ਵਿਹਲਾ ਹੋਇਆ ਸੀਗਾ। ਦੂਜੇ ਬੀ ਗੇਅਰ 'ਚ ਤੁਰਿਆ ਆਉਂਦਾ ਵਧੀਆ। ਥੋੜ੍ਹਾ ਜਿਹਾ ਵਾਹਣ ਸਖਤ ਸੀ ਜ਼ਿਆਦਾ, ਤਾਂ ਕਰਕੇ ਗੇਅਰ ਛੋਟਾ ਲਾਉਣਾ ਪਿਆ। ਇੱਕ ਇਹਦੇ ਅੱਗੇ weight ਹੈ ਨਹੀਂ, ਤਾਂ ਕਰਕੇ ਥੋੜ੍ਹੇ ਸਲਿੱਪ ਵੀ ਦਿਖਾਉਂਦਾ ਸੀਗਾ। ਸੋ ਟਰੈਕਟਰ ਬਹੁਤ ਵਧੀਆ ਇਹ। ਇਹ ਉਹੀ ਵਾਹਣ ਆਪਣਾ ਜਿੱਥੇ ਆਪਾਂ ਪਹਿਲਾਂ ਸਰੋਂ ਦੀ ਬਿਜਾਈ ਵੇਲੇ ਪਰਾਲੀ ਵਿੱਚ ਮਲਚ ਕੀਤੀ ਸੀਗੀ। 5 ਸਾਲ ਹੋ ਗਏ ਆ ਇਸੇ ਤਰ੍ਹਾਂ ਪਰਾਲੀ ਵਿੱਚ ਮਲਚ ਕਰਦਿਆਂ ਨੂੰ, ਤੇ ਵਾਹਣ ਦੀ ਹਾਲਤ ਕਾਫੀ ਸੁਧਰ ਚੁੱਕੀ ਆ। ਪੂਰੇ ਵਧੀਆ ਡੂੰਘੇ ਹਲ ਖਿੱਚੀ ਜਾਂਦਾ। ਪਹਿਲਾਂ ਆਪਾਂ ਸਵਰਾਜ ਰੱਖਦੇ ਸੀ, ਸੋ ਇਸ ਵਾਰੀ ਪਹਿਲੀ ਵਾਰੀ ਸੋਚਿਆ ਚਲੋ johndeere ਲਈਏ, ਇਹਨੂੰ ਦੇਖ ਕੇ, ਪਰ ਬਹੁਤ ਵਧੀਆ ਟਰੈਕਟਰ ਹੈ ਇਹ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਧੰਨਵਾਦ।